Kangna Ranaut ਨੇ ਲਿਆ sonu sood ਨਾਲ ਪੰਗਾ, ਟਵੀਟ ਕਰਕੇ ਦੋਵੇਂ ਹੋਏ ਗਰਮੋ ਗਰਮੀ। Kangna Ranaut ਕਿਸੇ ਨਾ ਕਿਸੇ ਮੁੱਦੇ ਤੇ ਆਪਣੇ ਵਿਚਾਰ ਰੱਖਦੀ ਹੈ ਔਰ ਕਈ ਗੱਲਾਂ ਨੂੰ ਲੈ ਕੇ ਉਹ ਟਰੋਲ ਹੋ ਜਾਂਦੀ ਹੈ। ਤਾਂ ਇਸ ਵਿਚਾਲੇ Kangna ਨੇ ਹਾਲ ਹੀ ਦੀ ਘੜੀ ਕਾਂਵੜ ਯਾਤਰਾ ਰੂਟ ਤੇ ਖਾਣ ਪੀਣ ਦੀਆਂ ਦੁਕਾਨਾਂ ਤੇ ਉਹਨਾਂ ਦੇ ਮਾਲਕਾਂ ਦੇ ਨਾਂ ਪ੍ਰਦਰਸ਼ਿਤ ਕਰਨ ਤੇ ਉੱਤਰ ਪ੍ਰਦੇਸ਼ ਸਰਕਾਰ ਦੇ ਨਿਰਦੇਸ਼ ਤੇ ਅਭਿਨੇਤਾ sonu sood ਦੇ ਸਟੈਂਡ ਤੇ ਸਵਾਲ ਚੁੱਕੇ ਨੇ। sonu sood ਦੁਆਰਾ ਪੋਸਟ ਕੀਤੇ ਜਾਣ ਤੋਂ ਬਾਅਦ ਕਿ ਦੁਕਾਨਾਂ ਦੀਆਂ ਨਾਮ ਪਲੇਟਾਂ ਤੇ ਸਿਰਫ ਇਨਸਾਨੀਅਤ ਨੂੰ ਪ੍ਰਦਰਸ਼ਿਤ ਕੀਤਾ ਜਾਣਾ ਚਾਹੀਦਾ ਹੈ, ਭਾਜਪਾ ਸੰਸਦ Kangna Ranaut ਤੇ ਸ਼ੁੱਕਰਵਾਰ ਨੂੰ ਐਕਟਰ ਤੇ ਸਵਾਲ ਚੁੱਕਿਆ। ਇਹ ਬਹਿਸ ਉੱਤਰ ਪ੍ਰਦੇਸ਼ ਸਰਕਾਰ ਦੇ ਹੁਕਮਾਂ ਤੋਂ ਪੈਦਾ ਹੋਈ ਹੈ, ਜਿਸ ਨੇ ਕਾਂਵੜ ਯਾਤਰਾ ਰੂਟ ਤੇ ਦੁਕਾਨ ਅਤੇ ਖਾਣ ਪੀਣ ਦੀਆਂ ਦੁਕਾਨਾਂ ਤੇ ਮਾਲਕਾਂ ਦੇ ਨਾਮ ਪ੍ਰਦਰਸ਼ਿਤ ਲਾਜ਼ਮੀ ਕਰ ਦਿੱਤਾ। sonu sood ਨੇ ਇਸ ਮਾਮਲੇ ਦੇ ਵਿੱਚ ਆਪਣੇ ਵਿਚਾਰ ਜ਼ਾਹਰ ਕਰਨ ਲਈ ਟਵਿੱਟਰ ਤੇ ਕਿਹਾ ਕਿ ਹਰ ਦੁਕਾਨ ਤੇ ਸਿਰਫ ਇੱਕ ਨੇਮ ਪਲੇਟ ਹੋਣੀ ਚਾਹੀਦੀ ਹੈ, ਇਨਸਾਨੀਅਤ। ਇਸ ਬਿਆਨ ਨੂੰ ਬਹੁਤ ਸਾਰੇ ਸੋਸ਼ਲ ਮੀਡੀਆ ਭੋਗਤਾਵਾਂ ਨੇ ਸਰਕਾਰ ਦੇ ਨਿਰਦੇਸ਼ ਦੀ ਆਲੋਚਨਾ ਦੇ ਰੂਪ 'ਚ ਟੈਗ ਕਰਦੇ ਹੋਏ ਪ੍ਰਤੀਕਿਰਿਆ ਦਿੱਤੀ ਹੈ। sonu sood ਦੇ ਰੁਖ ਤੇ ਪ੍ਰਤੀਕਿਰਿਆ ਦਿੰਦਿਆਂ Kangna Ranaut ਨੇ ਕਿਹਾ ਕਿ ਸਹਿਮਤ ਹਾਂ, ਹਲਾਲ ਨੂੰ ਇਨਸਾਨੀਅਤ ਨਾਲ ਬਦਲਣਾ ਚਾਹੀਦਾ ਹੈ। ਇਸ ਤੋਂ ਪਹਿਲਾਂ ਪਟਕਥਾ ਲੇਖਕ ਜਾਵੇਦ ਅਖਤਰ ਨੇ ਵੀ ਇਸ ਘਟਨਾ ਨੂੰ ਲੈ ਕੇ ਚੱਲ ਰਹੇ ਵਿਵਾਦ ਤੇ ਪ੍ਰਤੀਕਿਰਿਆ ਦਿੱਤੀ ਹੈ ਅਤੇ ਪ੍ਰਸ਼ਾਸਨ ਦੀ ਸਖਤ ਆਲੋਚਨਾ ਕੀਤੀ।